ਤਾਂ ਲੁਟੇਰੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਤੋਂ ਹਜੇ ਵੀ ਬਾਜ਼ ਨਹੀਂ ਆ ਰਹੇ। ਤਾਂ ਬਿਲਕੁਲ ਮਨੀ ਚੇਂਜਰ ਦੀ ਦੁਕਾਨ ਤੋਂ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦੀ ਲੁੱਟ ਖੋਹ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਬਿਲਕੁਲ ਦਿਨ ਦਿਹਾੜੇ ਲੁਟੇਰਿਆਂ ਦੇ ਵੱਲੋਂ ਲੁੱਟ ਖੋਹ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਮਨੀ ਚੇਂਜਰ ਦੀ ਦੁਕਾਨ ਤੇ ਮੋਟਰਸਾਈਕਲ ਤੇ ਆਏ ਦੋ ਲੁਟੇਰੇ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸਨ, ਤੇ ਕਾਊਂਟਰ ਤੇ ਬੈਠੀ ਲੜਕੀ ਤੇ ਦਾਤਰ ਦੇ ਨਾਲ ਜਾਨਲੇਵਾ ਹਮਲਾ ਕਰ ਦਿੰਦੇ ਨੇ ਤੇ ਗੱਲੇ ਦੇ ਵਿੱਚੋਂ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦੀ ਲੁੱਟ ਖੋਹ ਕਰਕੇ ਫਰਾਰ ਹੋ ਜਾਂਦੇ ਨੇ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਤੇ ਪੱਤਰਕਾਰ ਮੌਕੇ ਤੇ ਪਹੁੰਚ ਜਾਂਦੇ ਨੇ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਉੱਥੇ ਦੁਕਾਨ ਦੇ ਮਾਲਕ ਅਤੇ ਜ਼ਖਮੀ ਹੋਈ ਲੜਕੀ ਨੇ ਦੱਸਿਆ ਕਿ ਦੁਪਹਿਰੇ ਡੇਢ ਵਜੇ ਦੇ ਕਰੀਬ ਉਹ ਕਾਊਂਟਰ ਤੇ ਬੈਠੀ ਸੀ ਤੇ ਅਚਾਨਕ ਦੁਕਾਨ ਦਾ ਦਰਵਾਜ਼ਾ ਖੋਲ੍ਹ ਕੇ ਦੋ ਲੁਟੇਰੇ ਆਉਂਦੇ ਨੇ, ਜਿਨ੍ਹਾਂ ਦਾ ਮੂੰਹ ਢੱਕਿਆ ਹੁੰਦਾ ਹੈ। ਇਸ ਤੋਂ ਇਲਾਵਾ ਜ਼ਬਰਦਸਤੀ ਉਹਨਾਂ ਨੇ ਗੱਲੇ ਦੇ ਵਿੱਚ ਪਈ ਜਦੋਂ ਨਗਦੀ ਚੁੱਕਣ ਲੱਗਦੇ ਨੇ ਤਾਂ ਲੜਕੀ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਲੁਟੇਰਿਆਂ ਦੇ ਵੱਲੋਂ ਲੜਕੀ ਤੇ ਹੀ ਦਾਤਰ ਦੇ ਨਾਲ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ ਤੇ ਲੁਟੇਰੇ ਜਿਹੜੀ ਲੁੱਟ ਖੋਹ ਕਰਕੇ ਫਰਾਰ ਹੋ ਜਾਂਦੇ ਨੇ। ਜੀ ਹਾਂ, ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦੀ ਨਗਦੀ ਹੈ ਜਿਹੜੀ ਉਹ ਖੋਹ ਕੇ ਫਰਾਰ ਹੋ ਜਾਂਦੇ ਨੇ। ਤੇ ਡਰੀ ਤੇ ਸਹਿਮੀ ਹੋਈ ਲੜਕੀ ਨੇ ਰੋਂਦੇ ਹੋਏ ਜ਼ਖਮੀ ਹਾਲਤ ਵਿੱਚ ਤੁਰੰਤ ਦੁਕਾਨ ਮਾਲਕ ਨੂੰ ਸੂਚਿਤ ਕੀਤਾ। ਉਸ ਵੇਲੇ ਦੁਕਾਨ ਮਾਲਕ ਦੁਕਾਨ ਤੇ ਆਉਂਦਾ ਹੈ ਤੇ ਘਟਨਾ ਸੰਬੰਧੀ ਪੁਲਿਸ ਤੇ ਪੱਤਰਕਾਰਾਂ ਨੂੰ ਸੂਚਿਤ ਕਰ ਦਿੰਦਾ। ਬਿਲਕੁਲ ਦਿਨ ਦਿਹਾੜੇ ਆ ਜਿਹੜੀ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਮਨੀ ਚੇਂਜਰ ਦੀ ਦੁਕਾਨ ਤੇ ਦਿਨ ਦਿਹਾੜੇ ਦੋ ਲੁਟੇਰੇ ਆਉਂਦੇ ਨੇ, ਜਿਨ੍ਹਾਂ ਦੇ ਮੂੰਹ ਢੱਕੇ ਹੁੰਦੇ ਨੇ ਤੇ ਲੜਕੀ ਤੇ ਜਾਨਲੇਵਾ ਹਮਲਾ ਕਰਦੇ ਨੇ ਤੇ ਨਗਦੀ ਚੁੱਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਦੋਂ ਲੜਕੀ ਦੇ ਵੱਲੋਂ ਲੁਟੇਰਿਆਂ ਨੂੰ ਰੋਕਿਆ ਜਾਂਦਾ ਤਾਂ ਉਸ ਤੇ ਦਾਤਰ ਦੇ ਨਾਲ ਹਮਲਾ ਕਰਦੇ ਨੇ ਤੇ ਪੈਂਤੀ ਤੋਂ ਚਾਲੀ ਹਜ਼ਾਰ ਦੀ ਨਗਦੀ ਖੋਹ ਕੇ ਫਰਾਰ ਹੋ ਜਾਂਦੇ ਨੇ।
ਮੇਰਾ ਨਾਮ ਸ਼ਾਨੂ ਆ।
ਹਾਂਜੀ, ਕੀ ਹੋਇਆ?
ਪੈਸੇ ਤੋਂ ਲੈ ਗਏ ਲੁੱਟ ਕੇ, ਕੋਈ ਤਿੰਨ ਜਣੇ ਆਏ ਸੀਗੇ ਉਹ।
ਹਾਂ, ਮੂੰਹ ਬੰਨੇ ਸੀ?
ਦਾਤ ਹਾਂ, ਮੂੰਹ ਬੰਨੇ ਸੀ ਉਹਨਾਂ ਦੇ।
ਹੂੰ ਹੂੰ
ਦਾਤ ਮਾਰਿਆ ਉਹਨਾਂ ਨੇ ਮੇਰੇ ਦੋ ਵਾਰੀ।
ਹਾਂਜੀ।
ਬਸ ਪਤਾ ਨਹੀਂ ਲੱਗਣ ਦਿੱਤਾ ਕਦੋਂ ਲੈ ਗਏ।
ਕਿੰਨੇ ਕੁ ਪੈਸੇ ਸੀ ਲਗਭਗ?
ਚੌਂਤੀ ਹਜ਼ਾਰ, ਪੈਂਤੀ ਹਜ਼ਾਰ ਸੀਗਾ ਕੁਛ।
ਚੌਂਤੀ ਪੈਂਤੀ ਹਜ਼ਾਰ। ਕਾਹਦਾ ਕੰਮ ਕਰਦੇ ਹੋ?
ਹਾਂ, ਵੈਸਟਰਨ ਯੂਨੀਅਨ ਦੇ ਵਿੱਚ ਆ ਮੈਂ।
ਭੱਜ ਗਏ?
ਹਾਂਜੀ, ਭੱਜ ਗਏ ਉਹ ਤਾਂ ਉਦੋਂ ਹੀ, ਉਹਨਾਂ ਨੇ ਫਟਾਫਟ ਹੀ ਤੇ ਕੈਸ਼ ਚੱਕਿਆ, ਨਿਕਲ ਗਏ ਉਹ।
ਤਾਂ ਕੀ ਨਾਂ ਤੁਹਾਡਾ?
ਸਾਡੀ ਦੁ- ਸਾਡੀ ਦੁਕਾਨ ਹੈਗੀ ਹੈ ਜੀ ਆਪਣੇ ਲੱਕੜ ਮੰਡੀ ਫਿਲੌਰ।
ਨਾਂ? ਹਾਂਜੀ।
ਮੇਰਾ ਨਾਮ ਹੈਗਾ ਰਵੀ ਖੋਸਲਾ।
ਕੀ ਦੁਕਾਨ ਦਾ ਨਾਮ?
ਦੁਕਾਨ ਦਾ ਨਾਮ ਐਸ ਕੇ ਟ੍ਰੇਡਰਸ।
ਓਕੇ।
ਅੱਜ ਕੋਈ ਟਾਈਮ ਦੋ ਕੁ ਵਜੇ ਦਾ ਸੀਗਾ ਅਤੇ ਸਾਡੀ ਕੰਮ ਕਰਨ ਵਾਲੀ ਲੜਕੀ ਸ਼ਾਨੂ ਨਾਂ ਉਹਦਾ, ਦੁਕਾਨ 'ਤੇ ਬੈਠੀ ਸੀਗੀ।
ਹਾਂਜੀ।
ਗੱਲੇ 'ਚ ਪੈਸੇ ਵੀ ਸੀਗੇ। ਕੋਈ ਤਿੰਨ ਬੰਦੇ ਆਏ, ਇੱਕ ਮੋਟਰਸਾਈਕਲ 'ਤੇ ਬਾਹਰ ਖੜ੍ਹਾ ਰਿਹਾ, ਦੋ ਅੰਦਰ ਆ ਗਏ।
ਉਹਨਾਂ ਨੇ ਆ ਕੇ ਦਾਤ ਕੱਢ ਲਿਆ। ਦਾਤ ਕੱਢ ਕੇ ਤਾਂ ਉਹ ਕੁੜੀ ਦੇ ਇੱਕ ਦੋ ਜਗ੍ਹਾ ਥੋੜ੍ਹਾ ਥੋੜ੍ਹਾ ਮਾਰਿਆ ਵੀ, ਸਾਰੇ ਪੈਸੇ ਗੱਲੇ ਤੋਂ ਕੱਢ ਕੇ ਤਾਂ ਭੱਜ ਗਏ।
ਹਾਂ। ਕਿੰਨੀ ਅਮਾਉਂਟ ਸੀਗੀ?
ਅਮਾਉਂਟ ਕੋਈ ਨੀਅਰ ਅਬਾਊਟ ਚਾਲੀ ਕੁ ਹਜ਼ਾਰ, ਪੈਂਤੀ ਚਾਲੀ ਹਜ਼ਾਰ ਦੇ ਸੀਗੀ।
ਪੈਂਤੀ ਹਜ਼ਾਰ। ਕੀ ਪ੍ਰਸ਼ਾਸਨ ਆ ਗਿਆ?
ਹਾਂਜੀ, ਪ੍ਰਸ਼ਾਸਨ ਵਾਲੇ ਆ ਗਏ ਆ। ਉਹ ਉਹਨਾਂ ਨੇ ਬਿਆਨ ਲੜਕੀ ਦੇ ਲੈ ਲਏ ਆ। ਤੇ ਲੜਕੀ ਨੇ ਦੱਸਿਆ ਜੀ ਦੋ ਬੰਦੇ ਸੀਗੇ, ਇੱਕ ਦੇ ਕੋਲ ਦਾਤ ਸੀਗੀ, ਇੱਕ ਜਣੇ ਨੇ ਗੱਲੇ 'ਚੋਂ ਪੈਸੇ ਕੱਢ ਲਏ ਤੇ ਉਹ ਪੈਸੇ ਚੱਕੇ ਤਾਂ ਮਾੜਾ ਜਿਹਾ ਡਰਾ ਡਰੂ ਕੇ ਬਾਅਦ 'ਚ ਵੀ ਜਾਂਦੇ ਜਾਂਦੇ ਮਾੜਾ ਜਿਹਾ ਦਾਤ ਮਾਰ ਕੇ ਨਾ ਚਲੇ ਗਏ।
ਲੜਕੀ ਨੇ ਦੱਸਿਆ ਕਿੰਨੇ ਬੰਦੇ ਸੀਗੇ? ਹਾਂ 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 ਠੀਕ ਹੈ ਜੀ, ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਕੀਤੀ, ਸਿਰਫ ਲੁੱਟਣ ਦੀ ਖਾਤਰ ਹੀ ਆਏ ਸੀ ਉਹ, ਪੈਸੇ ਗੱਲੇ 'ਚੋਂ ਕੱਢ।
ਨਹੀਂ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਪਤਾ ਕੀਤਾ ਜਾਵੇ ਪ੍ਰਸ਼ਾਸਨ ਕੋਲੋਂ ਕਿ ਕਿਹੜੇ ਬੰਦੇ ਆਏ ਹੈਗੇ ਆ ਤੇ ਉਹਨਾਂ ਨੂੰ ਫੜਿਆ ਜਾਵੇ, ਤੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਨਾਲ ਲੋਕਾਂ 'ਚ ਦਹਿਸ਼ਤ ਫੈਲਦੀ ਹੈਗੀ ਆ ਤੇ ਕੰਮ ਕਾਰ ਕਰਨ ਵਾਲੇ ਬੰਦੇ ਕਿਸ ਤਰ੍ਹਾਂ ਕੰਮ ਕਰਨਗੇ।
ਠੀਕ ਹੈ, ਠੀਕ।
ਮੈਂ ਏਸੇ ਸੁਰਿੰਦਰਪਾਲ, ਥਾਣਾ ਫਿਲੌਰ
ਹਾਂ।
ਥਾਣਾ ਫਿਲੌਰ ਤੈਨਾਤ ਹਾਂ।
ਜੀ।
ਅੱਜ ਇੱਕ ਕਾਲ ਆਈ ਸੀਗੀ ਵੀ ਐਸ ਕੇ ਮਨੀ ਚੇਂਜ ਦੁਕਾਨ ਤੇ ਕੋਈ ਲੜਕੀ ਤੋਂ ਪੈਸੇ ਖੋਹ ਕੇ ਲੈ ਕੇ ਗਏ ਆ, ਤੇ ਉੱਥੇ ਮੌਕੇ ਤੇ ਆਪਾਂ ਪਹੁੰਚ ਚੁੱਕੇ ਆ।
ਹਾਂਜੀ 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 ਹਾਂਜੀ।
ਜੋ ਵੀ ਲੜਕੀ ਬਿਆਨ ਲਿਖਾਊਗੀ, ਬਣਦੀ ਕਾਰਵਾਈ ਕੀਤੀ ਜਾਊ।
ਕਿੰਨੀ ਅਮਾਉਂਟ ਦੱਸੀ ਆ?
ਜੋ ਲੜਕੀ ਦੱਸ ਰਹੀ ਹੈ ਪੈਂਤੀ ਹਜ਼ਾਰ ਦੇ ਕਰੀਬ।
ਅੱਛਾ, ਕਿੰਨੇ ਵਿਅਕਤੀ ਸੀਗੇ?
ਦੋ ਕਹਿੰਦੀ ਅੰਦਰ ਆਏ ਤੇ ਇੱਕ ਬਾਹਰ ਸੀ ਮੋਟਰਸਾਈਕਲ ਤੇ ਖੜਾ।
ਓਕੇ ਓਕੇ ਕੀ ਕਿੱਦਾਂ ਉਹਦੇ ਹੁਲੀਏ ਦੱਸਿਆ ਇਹਨਾਂ ਨੇ ਕੋਈ?
ਉਹਨਾਂ ਨੇ ਉਹਨੂੰ ਮੂੰਹ ਬੰਨੇ ਵਿੱਚ ਕਹਿੰਦੀ
ਓਕੇ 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 ਕੀ ਕਾਰਵਾਈ ਹੋਊਗੀ?
ਕਰ ਵੀ ਜੋ ਵੀ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਉਹ ਸੀਸੀਟੀਵੀ ਕੈਮਰੇ ਖੰਗਾਲੇ?
ਹੁਣ ਚੈੱਕ ਕਰ ਰਹੇ ਕਰ ਰਹੇ ਆ ਜੀ।
ਹਾਂਜੀ।
ਚੈੱਕ ਕਰਨ ਤੋਂ ਬਾਅਦ ਜਿੱਧਰ ਨੂੰ ਵੀ ਸੁਰਾਗ ਲੱਗੂਗਾ, ਉੱਧਰ ਨੂੰ ਬਣ ਦੇਖਿਆ ਜਾਵੇਗਾ।
ਠੀਕ।